ਠੀਕ ਆ ਨਾ?
ਸਾਢੇ ਦਸ ਨੂੰ ਲਾਇਆ ਬਾਈ ਯਾਰ।
ਤੂੰ ਕੀ ਲੈ ਉਰੇ ਆ ਪੁੱਤ, ਉਰੇ ਛੱਡ ਦੇ ਇਹਨੂੰ, ਰਸਾ
ਬੱਕਰੀਆਂ ਘੋੜੇ ਵਰਗੀਆਂ।
ਬਾਈ ਘੋੜੇ ਵਰਗੀਆਂ ਥੱਲੇ ਨਹੀਂ ਮਗਰ
ਰਸਾ ਫੜਾ ਦੇ। ਉਰੇ ਆ ਜਾ ਯਾਰ, ਤੂੰ ਸਾਰੀਆਂ ਗੱਲਾਂ ਛੱਡ ਕੇ। ਕਿੰਨੇ ਦੀ ਕਰਾ, ਕਿੰਨੇ ਦੀ ਕਹਿੰਦਾ ਜਾਇਜ਼? ਤੂੰ ਕੀ ਕਿਹਾ, ਇਹਨੇ ਕੀ ਕਿਹਾ ਆਪਣਾ?
ਮੈਂ ਤਾਂ ਸਾਢੇ ਦਸ ਦੀ।
ਇਹ ਤਾਂ ਸਾਢੇ ਦਸ ਦੇ ਭਾਅ ਨੂੰ ਬਾਈ ਯਾਰ, ਮਗਰ ਵੀ ਕੁਛ ਨਹੀਂ, ਥੱਲੇ ਵੀ ਕੁਛ ਨਹੀਂਗਾ, ਖੋਖੀਆਂ ਬੱਕਰੀਆਂ।
ਤੇ ਅਸੀਂ ਕਹਾ ਪੰਦਰਾਂ ਦੀਆਂ ਪਾਲਾ, ਫਾਇਦਾ ਕੋਈ? ਦੇਣੀਆਂ ਕਿੰਨੇ ਨੂੰ ਆ, ਕੀ ਰੇਟ ਨੂੰ ਦੇਣੀ ਆ ਕੋਈ?
ਬੋਲੋ ਬੋਲੋ। ਸਾਢੇ ਦਸ ਨੂੰ ਕਿੰਨਾ ਯਾਰ?
ਹੈ
ਸੌ ਦੋ ਸੌ ਘੱਟ ਦੇ ਦਿਓ।
ਇਹ ਤਾਂ ਕਹਿੰਦਾ ਪੰਦਰਾਂ ਦਾ, ਮੈਂ ਕਿਹਾ ਫਰਕ ਬਾਲਾ ਠੱਡਾ ਨਾ, ਜਾਇਜ਼ ਕਰ ਬਾਈ ਤੂੰ।
ਬਾਈ ਵਜੂਦ ਦਾ ਭਾਅ ਦੇਖ ਲੈ ਯਾਰ,
ਬੋਲੋ ਬੋਲੋ।
ਛੱਡ ਯਾਰ,
ਕਿੰਨੇ ਦੀਆਂ ਬੱਕਰੀਆਂ ਹੈਗੀਆਂ। ਕੋਈ ਨਾ ਫੜੀ ਰਹਿੰਦੇ
ਖੰਨੇ ਦੱਸ ਦੇਣਾ।
ਆ ਫੜ, ਨਾ ਤਾਂ ਤੇਰਾ ਦਸ ਆ ਤੇ ਨਾ ਇਹਨਾਂ ਦਾ ਪੰਜ ਆ, ਮੁਕਾ ਦਿਆਂ।
ਹੂੰ।
ਬਾਈ, ਜੇ ਸਾਨੂੰ ਰੱਬ ਲੱਗਦੀ ਹੋਏ ਤਾਂ
ਹੱਕੋ ਹੱਕ ਹੀ ਕਰਦੀ। ਹਾਂ।
ਹੱਕੋ ਹੱਕੀ ਕਰੋ, ਛੱਡ ਦੇ।
ਮੁਕਾ ਦੀ ਬਸ।
ਹੂੰ।
ਛੇ ਹਜ਼ਾਰ ਨੂੰ ਹੋ ਗਈ, ਜਾ ਜਾ ਦੇ ਦੇ ਖੁਸ਼ ਹੋ ਕੇ।
ਉਹ
ਉਹ ਕਮਲੇ ਹੋ ਤੁਸੀਂ,
ਉਹ ਜਾਣ ਦੇ ਹੁਣ।
ਮਗਰ ਵੀ ਹੈ ਨਹੀਂ ਕੁਛ, ਕੱਲ ਕੱਲੇ ਖੋਖੇ ਹੀ ਆ ਬਾਈ, ਲਿੱਸੀਆਂ ਲਿੱਸੀਆਂ ਬੱਕਰੀਆਂ।
ਦਿਮਾਗ ਹਿੱਲ ਗਿਆ ਤੇਰਾ। ਖੋਖਿਆ ਦਾ ਵਜਨ ਤਾਂ ਵੇਖੂਗਾ।
ਇਹ ਵਜਨ ਕਿੰਨਾ ਕਿ ਇਹਨਾਂ ਦੇ ਵਿੱਚ ਦਸ ਬਾਰਾਂ ਬਾਰਾਂ ਕਿਲੋ ਮੀਟ ਆ ਬੱਕਰੀ।
ਕੀ ਕਹਿਣਾ, ਪਰ ਵੇਚਣਾ ਰਾਹ ਪਾ ਦੇ ਕੋਈ।
ਓਏ ਬੱਕਰੀਆਂ ਭਰਾਵਾ ਇਹ।
ਮੈਂ ਕਿਹੜਾ ਯਾਰ ਇਹਨਾਂ ਨੂੰ ਕਹਿ
ਤੇ ਬੱਕਰੀਆਂ ਉਹ ਕਹੀ ਜਾਂਦੇ, ਉਹ ਕਿਹੜਾ ਬਲਦ ਕਹੀ ਜਾਂਦੇ।
ਹੋਰ ਬੱਕਰੀਆਂ ਜੀ ਕਹਿੰਦੀ।
ਬੈਲ ਬੋਲ
ਛੱਡ ਦੇ ਛੱਡ ਦੇ।
ਛੱਡ ਦੇ ਕੋਈ ਨਾ,
ਹਾਂ ਨਾ ਦੱਸ ਦੇ ਇੱਕੋ ਹੀ ਛੰਡ ਕੇ ਹੈ।
ਨਹੀਂ ਵਿਕਾਊ ਨਹੀਂ, ਨਹੀਂ ਵਿਕਾਊ ਇਹ।
ਚੱਲ ਛੱਡ ਯਾਰ, ਨਹੀਂ ਵਿਕਾਊ ਆਪਣਾ ਕਿਹੜਾ ਧੱਕਾ ਗਾ ਇਹਦੇ ਚ।
ਸਾਡੇ ਪੰਜ
ਨਹੀਂ ਨਹੀਂ, ਕਿੱਥੇ ਪੈਂਦ ਨੂੰ ਪੈਂਦੀਆਂ, ਬਸ ਛੱਬੀ ਦੀਆਂ ਲਈਆਂ, ਚਾਰ ਸਣੇ ਲਿਖਾਈ ਖਰਚਾ ਨਾਲ। ਉਹ ਖੜੀਆਂ ਹੈਗੀਆਂ, ਉਹ ਦੇਖ ਲੈ, ਉੱਥੇ ਖੜੀਆਂ ਰੇੜੇ ਨਹੀਂ ਇਹਦੇ ਨਾਲ।
ਇਹ ਹੋਰ ਨਹੀਂ ਕਿੰਨੇ ਸਹੀ ਦੱਸੀ ਬਾਈ, ਤੂੰ ਕੀ ਮੰਗਿਆ ਇਹਦਾ?
ਕਿਹੜਾ ਉਹਦਾ ਵੀਹ ਹਜ਼ਾਰ ਮੰਗਦੇ ਆ।
ਪੜਦਾ ਤੇ ਇਹ ਕੀ ਲਾਉਂਦਾ?
ਕੁਛ ਨਹੀਂ ਲਾਇਆ।
ਲਾ ਹੈ ਜਾਇ ਲਾ ਉਹਨੂੰ ਕਰ ਲੈਂਦੇ ਸਹੀ। ਬਾਈ ਤੂੰ ਜਾਇ ਦਾ ਵੀਹ ਹਜ਼ਾਰ। ਉਰੇ ਆ ਜਾ।
ਜਿੰਨੇ ਇੱਥੇ ਦੱਸ ਦੇ ਲੈ।
ਓਏ ਆ ਜਾ ਹੁਣ, ਕੀ ਅੱਗੇ ਕੀ ਖਾਣੇ, ਕਿੰਨੇ ਦੇਣੀ ਆ?
ਹਾਂ ਦੱਸ। ਅਠਾਰਾਂ ਦੀ ਲੈ ਜਾ ਲੈ।
ਉਹ ਤੂੰ ਲਾ ਗਈ ਸਾਈ ਕੱਢੀ ਆ, ਸਾਈ ਕੱਢੀ, ਸਾਈ ਕੱਢ ਬੁੱਟਾ ਸੌਦਾ ਕਰਾ ਨਕਣੀ ਜੇ ਹੋ ਗਿਆ ਨਹੀਂ ਜਾ ਜੇ ਬਾਈ ਦੇਵੇ ਤਾਂ ਦੇਵੇ, ਨਹੀਂ ਇਹਦੀ ਮਰਜ਼ੀ।
ਯਾਰ ਯਾਰ ਬੱਕਰੀ ਭੈਣ ਦੀ ਐਡੀ ਭੈਣ ਦੀ ਮਾੜੇ ਬੋਕ ਜਿੱਡੀ ਬੱਕਰੀ ਹੈ। ਹਾਂ, ਅੱਜ ਤਾਂ ਵੇਚਣੀ ਹੈ ਭਰਾਵਾ।
ਵੀਹ ਦੀ ਸਾਈ ਨਹੀਂ ਹੁੰਦੀ ਕਦੇ ਨਾ ਦਿਆ ਕਰ। ਕਿੰਨੇ ਦਿਨ ਯਾਰ ਕੋਈ ਹਾਂ ਨਾ ਕਹੇ ਬਾਈ, ਪੱਕਾ ਬੰਨਾ, ਤੇਰੀ ਵੀਡੀਓ ਬਣੀ ਜਾਂਦੀ, ਗੱਲ ਸੁਣਾ, ਇੱਕੋ ਹੀ ਕਹੇ ਹਾਂ ਨਾ ਇੰਨੇ ਦੇਣੀ ਬਾਈ ਹੈ।
ਹਾਂ ਦੱਸ। ਕੋਈ ਨਹੀਂ, ਵੀਡੀਓ ਦਾ ਬਣਾ ਲਾ। ਦੱਸ ਦੱਸ।
ਬਾਰਾਂ ਹਜ਼ਾਰ ਦੀ ਦੇ ਪਾਲਾ ਖੁਸ਼ ਹੋ ਗਏ।
ਨਹੀਂ ਹਜ਼ਾਰੀ ਆ, ਸਤਾਰਾਂ ਹਜ਼ਾਰ ਦੀ ਲੈ ਜਾ
ਹਾਂ ਨਹੀਂ ਧੱਕਾ ਹੈ। ਗਰੀਬ ਬੰਦੇ ਨੂੰ ਰੋਟੀ ਬਣੇ ਵਿਚਾਰੇ ਨੂੰ
ਨਹੀਂ ਹੋਣਾ। ਜਾਂ ਸੋਲਾਂ ਦੀ ਲੈ ਜਾ ਯਾਰ ਮੈਂ।
ਹੈ ਨਹੀਂ, ਗਰੀਬ ਬੰਦਾ, ਇਹਨੂੰ ਰੋਟੀ ਛੱਡ।
ਹਾਂ,
ਤੂੰ ਬੰਦਾ ਸਰਦਾਰ ਕਰ, ਇਹ ਗਰੀਬ ਹੈ, ਇਹਨੇ ਮੈਨੂੰ ਸਾਰੀ ਕਹਾਣੀ ਦੱਸਤੀ। ਬਾਰਾਂ ਦੀ ਹੋ ਗਈ ਲਿਖਾਈ, ਇਹ ਕਰਾ ਲੂ।
ਉਹ ਨਹੀਂ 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 ਉਹ ਨਹੀਂ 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 ਹੁੰਦੀ, ਨਹੀਂ ਹੁੰਦੀ, ਨਹੀਂ ਹੁੰਦੀ, ਉਹ ਨਹੀਂ ਹੁੰਦੀ।
ਪਾਲਾ ਯਾ ਖੋਲੀ ਯਾਰ ਬਾਈ, ਖੋਲੀ ਦੇ ਪੈਸੇ ਦੇ ਪੁੱਤ, ਪੈਸੇ ਦੇ, ਪੈਸੇ ਗਿਣ ਯਾਰ। ਓਏ ਭਰਾ ਵੱਡਾ, ਹੁਣ ਮੇਰੀ ਤਾਂ ਕਦਰ ਰੱਖ ਲੈ ਯਾਰ।
ਬਾਰਾਂ ਦੀ ਕਿਵੇਂ ਐਡੀ ਭੈਣ ਤੇਰੀ ਬੋਕ ਜਿੱਡੀ ਬੱਕਰੀ ਐ।
ਓਏ ਬੋਗ ਜਿੱਡੀ ਨੀ ਕਿਸੇ ਵਿਗਣੀ।
ਯਾਰ ਰਹਿਣ ਦੇ।
ਵੇਖ ਕਿਉਂ ਨਹੀਂ ਹੈਗੀ ਵੇਖ। ਇਹਨੂੰ ਫੜੀ ਜਾਂਦਾ।
ਨਹੀਂ ਫੜ, ਆ ਫੜ ਤੁਸੀਂ ਹੱਥ ਦਾ ਕਰ ਲਾ।
ਖੜ ਜਾ ਇੱਕ ਮਿੰਟ, ਇੱਕ ਮਿੰਟ।
ਸਾਢੇ ਬਾਰਾਂ ਦੀ ਵੇਚਤੀ ਬੋਲੀ ਬੋਲੀ ਨਾ ਹੁਣ
ਉਹ ਨਹੀਂ ਵੇਚ
ਉਹ ਨਹੀਂ
ਮੰਨ ਲੈ ਨੂੰ।
ਹੈ
ਹੈ ਦੋ ਸਾਲਾਂ
ਦੋ ਸਾਲ ਬਸ, ਇਹਦਾ ਪਹਿਲੇ ਤੋੜ ਗਏ। ਨਹੀਂ ਨਹੀਂ, ਦੁੱਗਾ ਨਹੀਂ ਹੁੰਦਾ ਜੀ, ਦੁੱਗਾ ਹੁੰਦਾ ਬਾਰਾਂ ਮਹੀਨਿਆਂ ਦਾ, ਸਾਲ ਦਾ ਜਾਂ ਚੌਦਾਂ ਦਾ।
ਚੌਦਾਂ ਮਹੀਨਿਆਂ ਦਾ ਦੁੱਗਾ ਹੁੰਦਾ।
ਕੋਈ ਯਾਰ ਬਾਰਾਂ ਦਾ ਵੀ ਤੋੜ ਦਿੰਦਾ ਜੀ ਕੋਈ, ਬਾਰਾਂ ਜਾਂ ਚੌਦਾਂ ਮਹੀਨਿਆਂ ਦਾ ਤੋੜ ਦਿੰਦਾ।
ਕਿੰਨੇ ਦੇਣਾ ਹੁਣ, ਕਿੰਨੇ ਦਾ ਹਾਣ?
ਬਾਈ ਕੀ ਦੱਸਿਆ ਤੁਹਾਨੂੰ, ਬਸ ਤੁਸੀਂ ਲਾ ਦਿਓ ਬਾਕੀ।
ਅੱਜ ਕਾ ਦਸ ਹਜ਼ਾਰ ਦਾ ਪਾ ਦੇ ਫਿਰ, ਜਾਇਜ਼ ਕਰਨਾ ਹਾਂ ਨਾ ਕਰੀ ਬਾਈ।
ਨਹੀਂ, ਐਂ ਤਾਂ ਫ੍ਰੀ ਲੈ ਜਾਣੀ।
ਹਾਂ ਸਹੀ ਗੱਲ ਆ।
ਤੂੰ ਵੀ ਰਾਹ ਬਸ ਆਈ ਕੱਢ।
ਤੂੰ ਸਹੀ ਰਾਹ ਦੇ ਵੇਚ ਦੇਣਾ ਯਾਰ।
ਦਸ ਹਜ਼ਾਰ ਕਿਹਾ ਮੈਂ ਤਾਂ।
दस हजार।
ਹੂੰ ਗਲਤ ਬਾਤ ਨਹੀਂ ਕਰੂੰ ਬਾਊ। ਨਹੀਂ ਭਾਈ, ਜਿਹੜੀ ਗੱਲ ਆ ਰੌਲਾ ਪਾ ਲੈਂਦੇ ਮੁੜ ਕੇ ਹਨਾ।
ਮਗਰੋਂ ਪੈਂਦਾ।
ਲੈ ਫੜ
ਜਮੇ ਹੀ ਨਹੀਂ।
ਜਾਂ ਪਾ ਲਾ ਖੁਸ਼ ਹੋ ਕੇ।
ਸਾਢੇ ਦਸ ਦਾ ਏਡਾ ਬੱਕਰਾ ਕਿੱਥੇ ਬਣਦਾ ਜੀ?
ਓ ਯਾਰ ਪਰ ਪੂਰੇ ਆਉਂਦੇ ਕੱਦ ਨਹੀਂ ਵੱਧ ਨਹੀਂ ਦੰਦ ਪੂਰੇ ਕਰੀਏ।
ਨਹੀਂ ਨਹੀਂ, ਕੋਈ ਨਹੀਂ।
ਪਾਲਾ ਕਿੰਨੇ ਦਾ ਹਾਨ ਉਰੇ ਵੇ ਕਿਉਂ? ਕਿੰਨੇ ਦੇਣਾ ਵੀਹ ਤੋਂ? ਉਹ ਕਹਿੰਦਾ ਸਤਾਰਾਂ ਲਾ ਗਿਆ ਕੋਈ। ਮੈਂ ਕਿਹਾ ਯਾਰ ਐਵੇਂ ਲਾ ਕੇ ਫਿਰ ਮਾਰ ਗਿਆ ਧੱਕਾ।
ਨਹੀਂ ਨਹੀਂ ਨਹੀਂ, ਧੱਕਾ ਕਿਉਂ? ਪਿੰਡ ਵੀ ਲਾਈ ਆ, ਪੰਜਾਹ ਜਣੇ ਲੱਗ ਗਏ।
ਹਾਂ, ਉਹ ਹੀ ਮਾਰ ਗਿਆ ਜਬਾੜ, ਸਤਾਰਾਂ ਦਾ ਬੱਕਰਾ ਹੈ ਨਹੀਂ।
ਨਹੀਂ ਨਹੀਂ, ਲੱਗੇ ਆ, ਅਸੀਂ ਕਿਹੜਾ ਆਏ ਆ ਵੀ ਕਹਿੰਦੇ ਆ ਉਹ ਗੱਪ ਮਾਰਦੇ।
ਹਾਂ ਨਾ ਦੱਸ ਕਿੰਨੇ ਦੇਣਾ, ਕਿੰਨੇ
अरे मेवाड़ी ना रहे हो, उस लगा चला जाते हैं।
ਬਸ ਫਿਰ ਨਹੀਂ ਦੇਣਾ, ਦੇਣਾ ਹੁੰਦਾ ਦੱਸ।
ਕਿੰਨੇ ਦੇਣਾ? ਕੋਈ ਕਹਦੇ ਹਾਂ ਨਾ ਇੱਕੋ ਹੀ।
ਬਸ ਦੱਸਤਾ। ਸਾਢੇ ਉੱਨੀ ਦਾ ਘੱਟ ਨਹੀਂ, ਸਾਢੇ ਉੱਨੀ ਤੋਂ ਘੱਟ
ਹਾਂ ਲੈ ਦੇਣਾ ਤੂੰ ਵੀ ਨਹੀਂ, ਸਾਢੇ ਗਿਆਰਾਂ ਦਾ ਪਾਲਾ ਦੇ ਦੇ ਯਾਰ, ਹੁਣ ਕੀ ਆ, ਜਾਂ ਬਾਰਾਂ ਦਾ।
ਜਮੇ। ਜੇ ਨਹੀਂ ਹੁੰਦਾ ਹੀ ਨਹੀਂ ਬਾਅਦ ਜਿੱਥੇ ਨਾ ਵਿਕੇ ਫਿਰ ਨਹੀਂ ਵਿਕਦਾ, ਘਰੇ ਵੀ ਜਾ ਵੜੂਗਾ ਕੋਈ।
ਸਤਾਰਾਂ ਦਾ ਨਹੀਂ ਵਿਕਦਾ ਨਾ ਪੰਦਰਾਂ ਦਾ ਵਿਕੇ। ਜੈ ਦੱਸ ਦੇ ਕਿੰਨੇ ਦਾ ਪੁੱਤ।
ਬਾਅਦ ਦੱਸਤਾ ਜੀ, ਸਾਢੇ ਉੱਨੀ ਤੋਂ ਘੱਟ ਨਹੀਂ ਦੇਣਾ।
ਇਹ ਤਾਂ ਉੱਚਾ ਹੈ ਫਲ ਅਸਲ।